ਹਾਂਜੀ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਦਾਲ, ਜਿਹੜੀ ਤੁਸੀਂ ਜਾਂ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਦਾਂ ਹੀ ਦਾਲ ਖਾਂਦੇ ਹੋਵੋਗੇ ਜਾਂ ਤੁਸੀਂ ਢਾਬੇ 'ਤੇ ਖਾਧੀ ਹੋਊਗੀ। ਇਹ ਦਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਏ, ਬਿਲਕੁਲ ਲੰਗਰ ਵਰਗੀ ਦਾਲ ਜਿਹੜੀ ਬਣ ਕੇ ਤਿਆਰ ਹੋਊਗੀ। ਅਤੇ ਇਸ ਦੀ ਖਾਸੀਅਤ ਇਹ ਆ ਵੀ ਆਪਾਂ ਅੱਜ ਇਸ ਨੂੰ ਬਣਾਉਣ ਜਾ ਰਹੇ ਹਾਂ ਮਿੱਟੀ ਦੀ ਤੌੜੀ ਦੇ ਵਿੱਚ ਅਤੇ ਬਣਾਵਾਂਗੇ ਆਪਾਂ ਚੁੱਲ੍ਹੇ 'ਤੇ, ਕਿਉਂਕਿ ਗੈਸਾਂ ਵਾਲੀਆਂ ਦਾਲਾਂ ਤਾਂ ਤੁਸੀਂ ਜਿਹੜੀ ਗੈਸ 'ਤੇ ਦਾਲ ਬਣੀ ਉਹ ਤਾਂ ਬਹੁਤ ਖਾਧੀਆਂ ਹੋਣਗੀਆਂ। ਚੁੱਲ੍ਹੇ 'ਤੇ ਅੱਜ ਕੱਲ੍ਹ ਆਪਣੀ ਘਾਲੋ ਹੋ ਜਾਂਦੀ ਏ, ਕਿਉਂਕਿ ਅੱਜ ਦੀ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਆ ਦੌੜ ਭੱਜ ਵਾਲੀ ਇੰਨੀ ਕੁ ਜ਼ਿਆਦਾ ਆਪਣੀ ਫਾਸਟ ਹੋ ਗਈ ਆ ਵੀ ਆਪਣਾ ਹੁੰਦਾ ਛੇਤੀ ਛੇਤੀ ਬਣਾਈਏ ਚੁੱਲ੍ਹਿਆਂ 'ਤੇ ਅਤੇ ਸੋਰੀ ਗੈਸ 'ਤੇ, ਅਤੇ ਚੁੱਲ੍ਹਿਆਂ ਦਾ ਖਹਿੜਾ ਜਿਹਾ ਛੁੱਟਦਾ ਜਾਂਦਾ। ਸੋ ਬਣੇ ਰਹਿਣਾ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ 'ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ ਮਿਕਸ ਦਾਲ ਦੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਦੇ ਵਿੱਚ ਜਿਹੜੀ ਅੱਗ ਆ ਮਚਾ ਲਵਾਂਗੇ। ਮੈਂ ਅੱਗ ਮੱਚਣ ਦੇ ਲਈ ਚੁੱਲ੍ਹੇ ਦੇ ਵਿੱਚ ਰੱਖਤੀ ਅੱਗ, ਜਿੰਨੇ ਟਾਈਮ ਤੱਕ ਸਟਾਰਟ ਹੋਊਗੀ ਮੱਚੂਗੀ ਓਨੇ ਟਾਈਮ ਤੱਕ ਆਪਾਂ ਦਾਲ ਵੇਖ ਲੈਂਦੇ ਹਾਂ। ਇੱਧਰ ਦੇਖੋ ਜੀ, ਆਪਾਂ ਮੂੰਗੀ, ਮਾਂਹ ਅਤੇ ਛੋਲਿਆਂ ਦੀ ਦਾਲ ਲਈ ਆ। ਇਹ ਤੁਸੀਂ ਵੀ ਆਪਣੇ ਫੈਮਿਲੀ ਦੇ ਅਕੋਰਡਿੰਗ ਜਿੰਨੀ ਕੁ ਤੁਹਾਨੂੰ ਲੋੜ ਆ ਤੁਸੀਂ ਓਨੀ ਲੈ ਸਕਦੇ ਹੋ। ਮੈਂ ਅੱਧੀ ਕਟੋਰੀ ਲਈ ਆ ਮੂੰਗੀ ਦੀ ਦਾਲ, ਛੋਟੀ ਅੱਧੀ ਕਟੋਰੀ ਮਾਂਹ ਦੀ ਦਾਲ ਅਤੇ ਇੱਕ ਕਟੋਰੀ ਲਈ ਆ ਮੈਂ ਛੋਲਿਆਂ ਦੀ ਦਾਲ। ਅਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਂ ਹੁਣ ਧੋ ਲੂੰਗੀ। ਇਸ ਨੂੰ ਦੋ ਤੋਂ ਤਿੰਨ ਵਾਰਾਂ ਦੇ ਨਾਲ ਤੁਸੀਂ ਮਲ ਮਲ ਕੇ ਇਸ ਤਰੀਕੇ ਦੇ ਨਾਲ ਧੋ ਲੈਣਾ ਵਾ ਅਤੇ ਐਕਸਟਰਾ ਪਾਣੀ ਇਸ ਦਾ ਕੱਢਦੇ ਜਾਣਾ ਵਾ। ਹਾਂਜੀ, ਦੇਖੋ ਇਸ ਤਰ੍ਹਾਂ ਦੇ ਨਾਲ ਤੁਸੀਂ ਇਹਨੂੰ ਦੋ ਤੋਂ ਤਿੰਨ ਵਾਰ ਧੋ ਕੇ ਅਤੇ ਅੱਧਾ ਘੰਟਾ ਪਹਿਲਾਂ ਧੋ ਕੇ ਇਹਨੂੰ ਪਾਣੀ 'ਚ ਭਿਉਂ ਕੇ ਤੁਸੀਂ ਰੱਖ ਸਕਦੇ ਹੋ। ਹੁਣ ਆਪਣੀ ਅੱਗ ਵੀ ਮੱਚ ਪਈ ਅਤੇ ਤੌੜੀ ਆਪਾਂ ਚੁੱਲ੍ਹੇ ਦੇ ਉੱਪਰ ਰੱਖ ਦਿੱਤੀ ਏ ਅਤੇ ਆਪਾਂ ਇਸ ਦੇ ਵਿੱਚ ਪਾਣੀ ਪਾਤਾ, ਕਿੱਲੋ ਕੁ ਦੇ ਕਰੀਬ ਪਾਣੀ ਪਾਇਆ ਵਾ। ਅਤੇ ਤੌੜੀ ਨੂੰ ਤੁਸੀਂ ਕਾਲੀ ਨੂੰ ਇਗਨੋਰ ਕਰਨਾ, ਕਿਉਂਕਿ ਹਰ ਵਾਰ ਬਾਰ-ਬਾਰ ਜਦੋਂ ਆਪਾਂ ਚੀਜ਼ਾਂ ਬਣਾਉਂਦੇ ਤਾਂ ਇਹ ਅਕਸਰ ਕਾਲੀ ਹੋ ਹੀ ਜਾਂਦੀ ਏ। ਅਤੇ ਵਿੱਚ ਵੀ ਇਹਦੇ ਇੱਕ ਵਾਰ ਮੈਂ ਸਾਗ ਬਣਾਇਆ ਸੀ, ਉਹ ਥੋੜ੍ਹਾ ਜਿਹਾ ਥੱਲੇ ਲੱਗ ਗਿਆ ਸੀ, ਉਹਦੀ ਵਜ੍ਹਾ ਦੇ ਨਾਲ ਥੋੜ੍ਹੀ ਜਿਹੀ ਕਾਲੀ ਹੋ ਗਈ। ਦਾਲ ਆਪਾਂ ਪਾਣੀ ਗਰਮ ਹੋਣ 'ਤੇ ਤੌੜੀ ਦੇ ਵਿੱਚ ਪਾਤੀ ਏ। ਹੁਣ ਮੈਂ ਇਸ ਦੇ ਵਿੱਚ ਨੂਣ, ਮਿਰਚ ਅਤੇ ਹਲਦੀ ਪਾਵਾਂਗੀ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ। ਮੈਂ ਡੇਢ ਚਮਚ ਨਮਕ ਦਾ, ਇੱਕ ਚਮਚ ਮਿਰਚਾਂ ਦਾ ਅਤੇ ਇੱਕ ਚਮਚੀ ਮੈਂ ਇਸ ਦੇ ਵਿੱਚ ਹਲਦੀ ਦਾ ਐਡ ਕਰ ਰਹੀ ਹਾਂ। ਅਤੇ ਨਾਲ ਹੀ ਹੁਣ ਮੈਂ ਇੱਕ ਚਮਚ ਇਸ ਦੇ ਵਿੱਚ ਪਾ ਦੇਵਾਂਗੀ ਦੇਸੀ ਘਿਓ। ਪਾਣੀ ਗਰਮ ਹੋਏ ਤੋਂ ਹੀ ਦਾਲ ਪਾਉਣੀ ਆ ਤੁਸੀਂ, ਠੰਡੇ ਪਾਣੀ ਦੇ ਵਿੱਚ ਦਾਲ ਨਹੀਂ ਪਾਉਣੀ, ਤਾਂ ਜੋ ਨਾਲ ਦੀ ਨਾਲ ਉਬਾਲਾ ਆਉਣਾ ਸ਼ੁਰੂ ਹੋ ਜਾਵੇ। ਦੇਖੋ ਦਾਲ ਪਾਈ ਨੂੰ ਕਿੰਨਾ ਕੁ ਟਾਈਮ ਹੋਇਆ ਤੇ ਦਾਲ ਆਪਣੀ ਨੂੰ ਚੰਗੀ ਤਰ੍ਹਾਂ ਦੇ ਨਾਲ ਉਬਾਲ ਆਉਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਉੱਪਰ ਚੱਪਣ ਦੇ ਕੇ ਇਹਨੂੰ ਢੱਕ ਦੇਵਾਂਗੇ। ਇਹਨੂੰ ਪੂਰਾ ਨਹੀਂ ਕਵਰ ਕਰਨਾ, ਇਸ ਨੂੰ ਥੋੜ੍ਹਾ ਕਵਰ ਕਰਨਾ। ਇੱਧਰ ਆਪਾਂ ਲਸਣ ਤੇ ਅਦਰਕ ਛਿੱਲ ਲਿਆ ਤੇ ਤੜਕਾ ਅੱਜ ਆਪਾਂ ਕੁੰਡੇ ਸੋਟੇ ਦੇ ਨਾਲ ਕੁੱਟ ਕੇ ਤਿਆਰ ਕਰਕੇ ਰੱਖ ਲੈਂਦੇ ਹਾਂ। ਇਸ ਤਰ੍ਹਾਂ ਦੇ ਨਾਲ ਤੁਸੀਂ ਤੜਕਾ ਲਾਉਂਦੇ ਤੇ ਜਿਹੜਾ ਤੜਕਾ ਤੁਹਾਡਾ ਬਹੁਤ ਹੀ ਵਧੀਆ ਫਲੇਵਰ ਤੜਕੇ ਦਾ ਆਉਂਦਾ ਤੁਹਾਡੀ ਦਾਲ ਦੇ ਵਿੱਚ। ਤੁਸੀਂ ਕੱਟ ਕੇ ਵੀ ਲਗਾ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ ਵੀ ਇਸ ਨੂੰ ਕੁੰਡੇ ਸੋਟੇ ਦੇ ਨਾਲ ਕੁੱਟ ਕੇ ਹੀ ਲਾਉਣਾ ਏ।
ਤੜਕਾ ਆਪਾਂ ਸਾਰਾ ਜਿਹੜਾ ਕੁੱਟ ਕੇ ਰੱਖ ਲਿਆ ਵਾ, ਇਸ ਨੂੰ ਹੁਣ ਆਪਾਂ ਕਰ ਦੇਵਾਂਗੇ ਸਾਈਡ ਤੇ। ਤੇ ਇੱਧਰ ਆਪਣੀ ਦਾਲ ਆ ਜਿਹੜੀ ਪੂਰੇ ਜੋਰਾਂ ਸ਼ੋਰਾਂ ਨਾਲ ਰਿੱਝ ਰਹੀ ਆ। ਤੇ ਹੁਣ ਆਪਾਂ ਇਸ ਦੇ ਵਿੱਚ ਚੈੱਕ ਕਰ ਲੈਂਦੇ ਵੀ ਪਾਣੀ ਕਿੰਨਾ ਕੁ ਵਾ, ਪਾਣੀ ਦੀ ਲੋੜ ਹੈਗੀ ਆ ਕਿ ਨਹੀਂ ਹੈਗੀ। ਤੇ ਨਾਲੇ ਦਾਲ ਆਪਾਂ ਵੇਖ ਲੈਂਦੇ ਹਾਂ ਵੀ ਕਿੰਨੀ ਕੁ ਰਿੱਝ ਰਹੀ ਹੈ। ਤੇ ਦਾਲ ਆਪਣੀ ਨੂੰ ਚੰਗੀ ਤਰ੍ਹਾਂ ਦੇ ਨਾਲ ਉਬਾਲਾ ਆ ਗਿਆ ਤੇ ਦਾਲ ਆਪਣੀ ਬਹੁਤ ਵਧੀਆ ਤਰੀਕੇ ਨਾਲ ਰਿੱਝਦੀ ਪਈ ਹੈ। ਹਾਂਜੀ, ਦੇਖੋ ਕੁਛ ਹੱਦ ਤੱਕ ਦਾਲ ਪੱਕ ਗਈ, ਪੰਜਾਹ ਪਰਸੈਂਟ ਪੱਕ ਗਈ ਹੈ ਦਾਲ। ਤੇ ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਦੇਵਾਂਗੇ। ਪਾਣੀ ਨਿੱਘਾ ਜਿਹਾ ਹੋਵੇ, ਗਰਮ ਹੋਵੇ, ਉਹ ਵਾਲਾ ਹੀ ਐਡ ਕਰਨਾ ਵਾ। ਥੋੜ੍ਹਾ ਟਾਈਮ ਫੇਰ ਹੋ ਗਿਆ ਪਾਣੀ ਪਾਉਣ ਤੋਂ ਬਾਅਦ ਵਿੱਚ ਦਾਲ ਪੱਕਦੀ ਨੂੰ। ਤੇ ਹੁਣ ਆਪਾਂ ਇੱਕ ਵਾਰ ਫੇਰ ਇਸ ਦੇ ਵਿੱਚ ਕੜਛੀ ਮਾਰ ਕੇ ਵੇਖ ਲੈਂਦੇ ਹਾਂ ਵੀ ਦਾਲ ਕਿੰਨੀ ਕੁ ਪੱਕ ਗਈ ਏ। ਹਾਂਜੀ, ਇਸ ਤਰੀਕੇ ਦੇ ਨਾਲ ਤੁਸੀਂ ਚੈੱਕ ਕਰ ਲੈਣਾ, ਦਾਲ ਗਰਮ ਆ, ਥੋੜ੍ਹੀ ਜਿਹੀ ਹੱਥ 'ਤੇ ਪੈਂਦੀ ਨਹੀਂ ਗੀ, ਤਾਂ ਕਰਕੇ ਔਖਾ ਹੋ ਰਿਹਾ। ਦੇਖੋ, ਇਸ ਤਰ੍ਹਾਂ ਦੇ ਨਾਲ ਤੁਸੀਂ ਨੱਪ ਕੇ ਦੇਖ ਲੈਣਾ, ਦਾਲ ਆਪਣੀ ਕਾਫੀ ਸੋਫਟ ਹੋ ਗਈ ਏ। ਹੁਣ ਬਸ ਇਹ ਵੀ ਥੋੜ੍ਹੇ ਕੁ ਚਿਰ ਤੱਕ ਬਣ ਜੂਗੀ। ਆਪਣੀ ਦਾਲ ਧਰੀ ਨੂੰ ਕੋਈ ਘੰਟਾ ਸਵਾ ਘੰਟਾ ਹੋ ਗਿਆ ਵਾ ਦਾਲ ਰਿੱਝਦੀ ਨੂੰ। ਘੰਟੇ ਸਵੇ ਘੰਟੇ ਦੇ ਵਿੱਚ ਦੇਖੋ ਤੁਸੀਂ ਵੀ ਦਾਲ ਆਪਣੀ ਕਾਫੀ ਜ਼ਿਆਦਾ ਸੋਫਟ ਹੋ ਗਈ ਆ। ਹਾਂਜੀ, ਤੁਸੀਂ ਚੁੱਲ੍ਹੇ 'ਤੇ ਦਾਲ ਬਣਾਉਣੀ ਹੈ ਤੇ ਫਿਰ ਟਾਈਮ ਤਾਂ ਦੋ ਢਾਈ ਘੰਟਿਆਂ ਦਾ ਲੈ ਹੀ ਲੈਂਦੀ ਹੈ, ਇੰਨਾ ਟਾਈਮ ਤਾਂ ਲੱਗ ਹੀ ਜਾਂਦਾ ਅਗਰ ਤੁਸੀਂ ਇਸ ਨੂੰ ਖੁੱਲ੍ਹੀ ਰੱਖ ਕੇ ਪਕਾਉਂਗੇ ਤਾਂ। ਦਾਲ ਆਪਣੀ ਵੇਖੋ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਆਪਣੀ ਦਾਲ ਬਣਨ ਨੂੰ ਪੂਰੇ ਢਾਈ ਤੋਂ ਤਿੰਨ ਘੰਟੇ ਲੱਗੇ ਨੇ। ਮੱਠੇ ਮੱਠੇ ਸੇਕ ਤੇ ਆਪਣੀ ਦਾਲ ਰਿੱਝੀ ਗਈ ਆ। ਅਗਰ ਤੁਸੀਂ ਚੁੱਲ੍ਹੇ ਤੇ ਜਾਂ ਹਾਰੇ ਦੇ ਵਿੱਚ ਦਾਲ ਬਣਾਉਂਦੇ ਹੋ ਤੇ ਇਹ ਇੰਨਾ ਟਾਈਮ ਲੈ ਹੀ ਲੈਂਦੀ ਹੈ ਬਣਨ ਦੇ ਵਿੱਚ। ਗੈਸ ਤੇ ਤਾਂ ਫਿਰ ਫਟਾਫਟ ਦਾਲ ਧਰੀ ਨਹੀਂ ਤੇ ਬਣੀ ਨਹੀਂ, ਕੋਈ ਪੰਜ ਸੱਤ ਵਿਸਲਾਂ ਦੇ ਨਾਲ ਹੀ ਦਾਲ ਬਣ ਕੇ ਰੈਡੀ ਹੋ ਜਾਂਦੀ। ਅਗਰ ਤੁਸੀਂ ਚੁੱਲ੍ਹੇ ਤੇ ਬਣਾਉਂਦੇ ਹੋ ਤਾਂ ਇਹ ਤੁਹਾਨੂੰ ਥੋੜ੍ਹਾ ਸਬਰ ਰੱਖ ਕੇ ਬਣਾਉਣੀ ਪੈਂਦੀ ਹੈ। ਥੋੜ੍ਹਾ ਜਿਵੇਂ ਢਾਈ ਤਿੰਨ ਵਜੇ ਵੀ ਆਪਾਂ ਤਿੰਨ ਸਾਢੇ ਤਿੰਨ ਵਜੇ ਵੀ ਦਾਲ ਧਰ ਗਏ ਤਾਂ ਆਪਣੀ ਪੰਜ ਸਾਢੇ ਪੰਜ ਵਜੇ ਨੂੰ ਦਾਲ ਬਣ ਕੇ ਬਿਲਕੁਲ ਰੈਡੀ ਹੋ ਜਾਂਦੀ ਹੈ। ਤੇ ਦਾਲ ਆਪਣੀ ਬਿਲਕੁਲ ਘੁੱਟ ਗਈ ਹੈ, ਦੇਖੋ ਪੂਰੀ ਘੁਲੀ ਪਈ ਹੈ, ਇਹਨੂੰ ਆਪਾਂ ਘੋਟਣ ਦੀ ਵੀ ਜ਼ਰੂਰਤ ਨਹੀਂ ਪਈ ਮੱਧਨੀ ਦੇ ਨਾਲ ਵੀ ਦਾਲ ਆਪਣੀ ਮੱਠੇ ਮੱਠੇ ਸੇਕ ਤੇ ਹੀ ਰਿੱਝ ਕੇ ਆਪਣੇ ਆਪ ਦੇ ਨਾਲ ਹੀ ਘੁਲੀ ਹੈ। ਤੇ ਦਾਲ ਇਹੋ ਹੀ ਸਵਾਦ ਹੁੰਦੀ ਹੈ। ਅਗਰ ਤੁਸੀਂ ਉਸ ਨੂੰ ਧੱਕੇ ਜਿਹੇ ਦੇ ਨਾਲ ਘੋਟੋਗੇ ਤਾਂ ਵੀ ਦਾਲ ਦੀ ਉਹ ਗੱਲ ਨਹੀਂ ਬਣਦੀ, ਉਸਦਾ ਪਾਣੀ ਝੱਡ ਫਿਰਦਾ ਰਹਿੰਦਾ ਤੇ ਦਾਲ ਆਪਣੀ ਅੱਡ ਤੁਰੀ ਫਿਰਦੀ ਰਹਿੰਦੀ ਹੈ। ਅਗਰ ਮੱਠੇ ਮੱਠੇ ਸੇਕ ਤੇ ਇਹ ਰਿੱਝੀ ਜਾਊਗੀ ਤੇ ਇਹ ਆਪਣੇ ਆਪ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਘੁਲ ਜਾਂਦੀ ਹੈ। ਦਾਲ ਆਪਣੀ ਬਿਲਕੁਲ ਬਣ ਕੇ ਰੈਡੀ ਹੋ ਗਈ ਤੇ ਆਪਾਂ ਤੌੜੀ ਜਿਹੜੀ ਆਪਾਂ ਚੁੱਲ੍ਹੇ ਤੋਂ ਉਤਾਰ ਲਈਏ। ਹੁਣ ਆਪਾਂ ਤੜਕਾ ਲਾਉਣ ਦੀ ਤਿਆਰੀ ਕਰ ਲੈਂਦੇ ਹਾਂ। ਤੇ ਨਾਲ ਮੈਂ ਰੋਟੀਆਂ ਪਕਾਉਣ ਦਾ ਵੀ ਸਾਰਾ ਇੱਥੇ ਸਮਾਨ ਕੋਲ ਰੱਖ ਲਿਆ ਸੀ, ਆਟਾ ਗੁੰਨ ਕੇ ਵੀ ਮੈਂ ਕੋਲ ਰੱਖ ਲਿਆ ਸੀ, ਕਿਉਂਕਿ ਸ਼ਾਮ ਦੇ ਟਾਈਮ 'ਤੇ ਕੋਈ ਸਾਢੇ ਕੁ ਪੰਜ ਪੌਣੇ ਕੁ ਛੇ ਦਾ ਟਾਈਮ ਹੋ ਗਿਆ ਸੀ ਤੇ ਰੋਟੀ ਬਣਾਉਣ ਦਾ ਵੀ ਟਾਈਮ ਹੋਇਆ ਹੀ ਪਿਆ ਸੀ। ਇੱਥੇ ਆਪਾਂ ਘਿਓ ਦਾ ਤੜਕਾ ਲਾ ਰਹੇ ਹਾਂ ਤੇ ਘਿਓ ਜਦੋਂ ਗਰਮ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਜੀਰਾ ਪਾ ਦਿੱਤਾ ਏ। ਜਦੋਂ ਜੀਰਾ ਤੜਕ ਗਿਆ, ਨਾਲ ਦੀ ਨਾਲ ਹੀ ਆਪਾਂ ਜਿਹੜਾ ਮਸਾਲਾ ਕੁੱਟ ਕੇ ਰੱਖਿਆ ਸੀ ਉਹ ਇਸ ਦੇ ਵਿੱਚ ਐਡ ਕਰ ਦੇਵਾਂਗੇ। ਲਸਣ ਥੋੜ੍ਹਾ ਜਿਹਾ ਉਹ ਕੋਈ ਜਦੋਂ ਆਪਾਂ ਕੁੱਟ ਲੈਂਦੇ ਤੇ ਬਹੁਤ ਜਲਦੀ ਦੇ ਨਾਲ ਨੀਚੇ ਲੱਗਣਾ ਸ਼ੁਰੂ ਹੋ ਜਾਂਦਾ ਵਾ। ਤੇ ਇਸ ਤਰ੍ਹਾਂ ਦੇ ਨਾਲ ਮੱਠੇ ਮੱਠੇ ਸੇਕ ਤੇ ਆਪਾਂ ਤੜਕਾ ਜਿਹੜਾ ਲਾ ਲਵਾਂਗੇ ਚਲਾਉਂਦੇ ਹੋਏ।
ਹਾਂਜੀ, ਪਿਆਜ਼ ਵਗੈਰਾ ਆਪਣੇ ਸਾਰੇ ਪੱਕ ਗਏ ਨੇ ਤੇ ਹੁਣ ਆਪਾਂ ਇਸ ਦੇ ਵਿੱਚ ਕੱਟਿਆ ਹੋਇਆ ਟਮਾਟਰ ਪਾ ਦੇਵਾਂਗੇ ਤੇ ਇਸ ਤਰ੍ਹਾਂ ਦੇ ਨਾਲ ਚਲਾਉਂਦੇ ਹੋਏ ਤੁਸੀਂ ਇਸ ਨੂੰ ਵੀ ਪਕਾ ਲੈਣਾ। ਤੇ ਬਾਕੀ ਤੜਕਾ ਤੁਹਾਨੂੰ ਨੀਚੇ ਲੱਗਿਆ ਜਿਹੜਾ ਲੱਗ ਰਿਹਾ ਹੋਊਗਾ, ਉਹ ਆਪਾਂ ਬਾਅਦ ਵਿੱਚ ਪਾਣੀ ਪਾ ਦੇਵਾਂਗੇ ਇਸ ਦੇ ਵਿੱਚ ਤੇ ਜਿਹੜਾ ਤੜਕਾ ਆਪਣਾ ਨੀਚੇ ਲੱਗਾ ਸੀ ਉਹ ਲਹਿ ਜਾਊਗਾ ਸਾਰਾ। ਹੁਣ ਮੈਂ ਇਸ ਦੇ ਵਿੱਚ ਪਾ ਦਿੱਤਾ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਦਾ। ਇਹਦੇ ਨਾਲ ਆਪਣੀ ਦਾਲ ਦਾ ਜਿਹੜਾ ਕਲਰ ਬਹੁਤ ਹੀ ਵਧੀਆ ਆਊਗਾ, ਉੱਭਰੂਗਾ। ਤੇ ਪਾਣੀ ਆਪਾਂ ਪਾਤਾ ਥੋੜ੍ਹਾ ਜਿਹਾ ਇਸ ਦੇ ਵਿੱਚ ਤਾਂ ਜੋ ਆਪਣਾ ਤੜਕਾ ਪੂਰੀ ਤਰ੍ਹਾਂ ਦੇ ਨਾਲ ਪੱਕ ਜਾਵੇ। ਜਿੰਨਾ ਟਾਈਮ ਤੱਕ ਤੜਕਾ ਆਪਣਾ ਭੁੱਜ ਨਹੀਂ ਜਾਂਦਾ ਚੰਗੀ ਤਰ੍ਹਾਂ ਦੇ ਨਾਲ, ਤੇਲ ਨਹੀਂ ਛੱਡ ਦਿੰਦਾ, ਓਨਾ ਟਾਈਮ ਤੱਕ ਆਪਾਂ ਇਸ ਨੂੰ ਪਕਾਵਾਂਗੇ। ਹਾਂਜੀ, ਦੇਖੋ ਤੜਕਾ ਆਪਣੇ ਪੱਕਦੇ ਨੂੰ ਕਾਫੀ ਟਾਈਮ ਹੋ ਗਿਆ ਤੇ ਤੜਕਾ ਬਿਲਕੁਲ ਆਪਣਾ ਬਣ ਗਿਆ ਵਾ, ਤੇਲ ਵੀ ਇਸ ਨੇ ਛੱਡਣਾ ਸ਼ੁਰੂ ਕਰ ਦਿੱਤਾ ਵਾ। ਤੇ ਹੁਣ ਆਪਾਂ ਤੜਕੇ ਨੂੰ ਪਾ ਦੇਵਾਂਗੇ ਦਾਲ ਦੇ ਵਿੱਚ। ਦੇਖੋ ਦਾਲ ਵੀ ਆਪਣੀ ਕਾਫੀ ਸੰਘਣੀ ਹੋ ਗਈ ਏ। ਦਾਲ ਨੂੰ ਤੁਸੀਂ ਥੋੜ੍ਹੀ ਜਿਹੀ ਪਤਲੀ ਹੋਈ ਰੱਖਿਓ ਕਿਉਂਕਿ ਬਾਅਦ ਵਿੱਚ ਇਹ ਸੰਘਣੀ ਹੋ ਹੀ ਜਾਂਦੀ ਹੈ। ਤੇ ਹੁਣ ਆਪਾਂ ਤੜਕਾ ਇਸ ਦੇ ਵਿੱਚ ਪਾ ਦਿੰਨੇ ਆ ਤੇ ਦਾਲ ਆਪਣੀ ਬਣ ਕੇ ਬਿਲਕੁਲ ਹੋ ਗਈ ਹੈ ਰੈਡੀ। ਹਾਂਜੀ ਦੋਸਤੋ, ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਜਿਹੜੀ ਵੀਡੀਓ ਆ, ਰੈਸਪੀ ਆ, ਚੰਗੀ ਲੱਗੀ ਹੋਊਗੀ। ਅਗਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ, ਤੁਸੀਂ ਮੇਰੀ ਵੀਡੀਓ ਦੇਖਦੇ ਦੇਖਦੇ ਇੱਥੋਂ ਤੱਕ ਪਹੁੰਚੇ ਹੋ। ਤੇ ਦਾਲ ਦੇ ਵਿੱਚ ਤੜਕਾ ਆਪਣਾ ਪੈ ਗਿਆ ਵਾ। ਦੇਖੋ ਦਾਲ ਦੀ ਲੁੱਕ ਕਿੱਡੀ ਸੋਹਣੀ ਆਈ ਹੈ, ਬਿਲਕੁਲ ਐਨ ਢਾਬੇ ਵਰਗੀ। ਜੇ ਤੁਸੀਂ ਢਾਬੇ ਵਾਲੀ ਦਾਲ ਖਾਣੀ ਪਸੰਦ ਕਰਦੇ ਹੋ, ਢਾਬੇ ਵਰਗੀ ਕਹਿ ਲਓ। ਅਗਰ ਤੁਸੀਂ ਗੁਰਦੁਆਰਾ ਸਾਹਿਬ ਦੀ ਦਾਲ ਖਾਣੀ ਪਸੰਦ ਕਰਦੇ ਹੋ ਤਾਂ ਬਿਲਕੁਲ ਗੁਰਦੁਆਰਾ ਸਾਹਿਬ ਵਰਗੀ ਦਾਲ ਆਪਣੀ ਬਣ ਕੇ ਹੋ ਗਈ ਹੈ ਰੈਡੀ। ਤੇ ਹੁਣ ਤੁਸੀਂ ਇਸ ਨੂੰ ਖਾਣ ਦੇ ਲਈ ਸਰਵ ਕਰ ਸਕਦੇ ਹੋ। ਉੱਪਰ ਇਸ ਦੇ ਵਿੱਚ ਮਲਾਈ ਵੀ ਪਾ ਸਕਦੇ ਹੋ ਤੇ ਜਾਂ ਮੱਖਣ ਪਾ ਕੇ ਦਾਲ ਤੁਸੀਂ ਖਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੀ ਏ। ਸੋ ਦੋਸਤੋ, ਤੁਸੀਂ ਇੱਥੇ ਆ ਕੇ ਹਰਾ ਧਨੀਆ ਵੀ ਕੱਟ ਕੇ ਵਿੱਚ ਪਾ ਦੇਣਾ। ਮੇਰੇ ਕੋਲ ਹਰਾ ਧਨੀਆ ਹੈ ਨਹੀਂ ਸੀ, ਇਸ ਵਾਰ ਮੈਂ ਬੀਜਿਆ ਵੀ ਸੀਗਾ, ਮੇਰਾ ਹੋਇਆ ਹੀ ਨਹੀਂ। ਦੋ ਤੋਂ ਤਿੰਨ ਵਾਰ ਮੈਂ ਹਰਾ ਧਨੀਆ ਜਿਹੜਾ ਬੀਜ ਚੁੱਕੀ ਹਾਂ, ਹੋਇਆ ਨਹੀਂ, ਪਤਾ ਨਹੀਂ ਕੀ ਕਾਰਨ ਆ। ਫਿਰ ਬਾਜ਼ਾਰ ਤੋਂ ਲੈ ਕੇ ਆਉਣ ਦੀ ਕਈ ਵਾਰ ਘਾਲ ਹੋ ਜਾਂਦੀ ਹੈ, ਤਾਂ ਕਰਕੇ ਥੋੜ੍ਹੀ ਜਿਹੀ ਉਹ ਵਾਲੀ ਕਮੀ ਇਹਦੇ ਵਿੱਚ ਲੱਗਦੀ ਹੈ ਵੀ ਹਰੇ ਧਨੀਏ ਦੀ। ਜੇ ਅਗਰ ਹਰਾ ਧਨੀਆ ਵੀ ਇਸ ਦੇ ਵਿੱਚ ਪੈ ਜਾਂਦਾ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਸੀ। ਸੋ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਤੁਹਾਨੂੰ ਦਾਲ ਸਰਵ ਕਰਕੇ ਵਿਖਾਉਂਦੇ ਹਾਂ ਤੇ ਤੁਹਾਡਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।